ਸ਼ੇਖੂਪੁਰ ਗੁਰਦੁਆਰਾ ਸਾਹਿਬ ਦੇ ਵਿੱਚ ਚੋਣ ਹੋਈ ਹੈ, ਕੀ ਕਹਿਣਾ ਚਾਹੋਗੇ?
ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਅਨੁਸਾਰ ਜੋ ਸ਼ਿਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਅਕਾਲ ਤਖਤ ਸਾਹਿਬ ਤੋਂ ਕਮੇਟੀ ਬਣਾਈ ਗਈ ਸੀ, ਸ਼ਿਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਪ੍ਰਕਿਰਿਆ ਸ਼ੁਰੂ ਕਰਕੇ ਪੰਥ ਔਰ ਪੰਜਾਬ ਪ੍ਰਵਾਨਿਤ ਲੀਡਰਸ਼ਿਪ ਜੋ ਸ਼ਿਰੋਮਣੀ ਅਕਾਲੀ ਦਲ ਨੂੰ ਅਤੇ ਪੰਜਾਬੀਆਂ ਨੂੰ ਦੇਣੀ ਸੀ, ਉਸ ਦੇ ਤਹਿਤ ਉਹ ਪ੍ਰਕਿਰਿਆ ਮੁਕੰਮਲ ਹੋਈ ਹੈ ਔਰ 21 ਤਾਰੀਖ ਤੋਂ ਹਰ ਹਲਕੇ ਵਿੱਚ ਜਾ ਕੇ ਕਮੇਟੀ ਵੱਲੋਂ ਡੈਲੀਗੇਟਾਂ ਦੀ ਚੋਣ ਹੈ ਜਿਹੜੀ ਸਟੇਟ ਔਰ ਜ਼ਿਲ੍ਹਾ ਡੈਲੀਗੇਟਾਂ ਦੀ ਚੋਣ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਅੱਜ ਹਲਕਾ ਘਨੌਰ ਵਿੱਚ ਸਰਦਾਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ ਔਰ ਸਾਡੇ ਹਲਕਾ ਇੰਚਾਰਜ ਸਰਦਾਰ ਭੁਪਿੰਦਰ ਸਿੰਘ ਸ਼ੇਖੂਪੁਰਾ ਜੀ, ਸੰਧੂ ਸਾਹਿਬ, ਸਾਰਿਆਂ ਲੀਡਰਸ਼ਿਪ ਨੇ, ਆਗੂ ਸਾਹਿਬਾਨ ਨੇ ਆਪਣੀ ਡੈਲੀਗੇਟਾਂ ਦੀ ਜਿਹੜੀ ਮੀਟਿੰਗ ਹੈ ਉਹ ਬੜੇ ਚੰਗੇ ਮਾਹੌਲ ਵਿੱਚ ਹੋਈ ਹੈ ਔਰ ਸਰਬਸੰਮਤੀ ਨਾਲ ਚਾਰ ਸਟੇਟ ਦੇ ਡੈਲੀਗੇਟ ਔਰ ਜ਼ਿਲ੍ਹੇ ਦੇ ਡੈਲੀਗੇਟ ਨੇ ਜਿਹੜੇ ਚੁਣੇ ਗਏ ਨੇ। ਸੋ ਮੈਂ ਸਾਰੀ ਲੀਡਰਸ਼ਿਪ ਨੂੰ, ਸਾਰੇ ਚੁਣੇ ਹੋਏ ਡੈਲੀਗੇਟ ਸਾਹਿਬਾਨ ਨੂੰ ਕਮੇਟੀ ਵੱਲੋਂ, ਸਾਰੀ ਲੀਡਰਸ਼ਿਪ ਵੱਲੋਂ ਲੱਖ ਲੱਖ ਵਧਾਈ ਦਿੰਦਾ।
ਸਰ, ਜਿਸ ਤਰ੍ਹਾਂ ਲੀਡਰਸ਼ਿਪ ਦੇ ਵੱਲੋਂ ਜਿਹੜਾ ਹੈ ਅਕਾਲੀ ਦਲ ਨੂੰ ਇੱਕ ਪੱਤਰ ਭੇਜਿਆ ਗਿਆ ਸੀਗਾ ਜਾਂ ਫਿਰ ਇਕੱਠੇ ਹੋਣ ਦੇ ਲਈ ਜੋ ਮੀਟਿੰਗ ਹੋਣੀ ਹੈ, ਪਰ ਦਲਜੀਤ ਸਿੰਘ ਚੀਮਾ ਨੇ ਜਿਹੜਾ ਉਸ ਨੂੰ ਨਾਮਨਜ਼ੂਰ ਕੀਤਾ, ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਗੱਲ ਉਹ ਤਾਂ ਜੀ ਮੇਰੀ ਸਾਡੇ ਪੱਤਰ ਨੂੰ ਤਾਂ ਉਹ ਕੀ ਸਮਝਦੇ ਨੇ, ਉਹ ਤਾਂ ਅਕਾਲ ਤਖਤ ਨੂੰ ਨਹੀਂ ਕੁਛ ਸਮਝ ਰਹੇ। ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਨਹੀਂ ਮੰਨਿਆ ਤਾਂ ਸਾਡੇ ਪੱਤਰ ਨੂੰ ਜਾਂ ਹੋਰ ਕਿਸੇ ਗੱਲ ਨੂੰ ਤਾਂ ਉਹਨਾਂ ਨੇ ਕੀ ਮੰਨਣਾ? ਪਰ ਅਸੀਂ ਜੋ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਭਾਵਨਾ ਸੀ, ਭਾਵਨਾ ਸੀ ਪੰਥਕ ਏਕਤਾ ਦੀ, ਸੋ ਨਹੀਂ ਉਸ ਚੀਜ਼ ਨੂੰ ਮਨਜ਼ੂਰ ਕਰ ਰਹੇ ਤਾਂ ਫਿਰ ਪੰਥ ਇੱਕ ਤਰਫਾ ਹੋ ਕੇ ਉਹਨੂੰ ਮਨਜ਼ੂਰ ਕਰੂਗਾ। ਪਰ ਤੁਸੀਂ ਦੇਖੋਗੇ ਕਿ ਪੰਥ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਔਰ ਇੱਕ ਪੰਥਕ ਪਲੇਟਫਾਰਮ ਮਿਲੂਗਾ ਕੌਮ ਨੂੰ, ਉਹ ਇਕੱਲੇ ਹੀ ਰਹਿ ਜਾਣਗੇ, ਉਹ ਲੀਡਰ ਲੀਡਰ ਹੀ ਰਹਿ ਜਾਣਗੇ ਤੇ ਸੰਗਤ ਆ ਜਿਹੜੀ ਸਾਰੀ ਇੱਕ ਪਾਸੇ ਹੋ ਜਾਊਗੀ।
ਸਰ, ਲੀਡਰਸ਼ਿਪ ਦੀ ਗੱਲ ਕਰ ਰਹੇ ਹੋ ਕਿ ਲੀਡਰਸ਼ਿਪ ਜਿਹੜੀ ਹੈ ਸਾਰੀ ਇੱਕ ਸਾਈਡ ਹੋਣੀ ਚਾਹੀਦੀ ਹੈ, ਜਿਵੇਂ ਜਥੇਦਾਰ ਲਾਲ ਸਿੰਘ ਵੀ ਕਹਿ ਰਹੇ ਸੀਗੇ ਕਿ ਵਰਕਰ ਬੜੇ ਜਿਹੜੇ ਨਾਖੁਸ਼ ਨੇ ਕਿਉਂਕਿ ਵਰਕਰਾਂ ਦੀ ਨਹੀਂ ਸੁਣੀ ਜਾਂਦੀ, ਤਾਂ ਅੱਗੇ ਕਿਵੇਂ ਹੋਏਗਾ ਕਿ ਜਿਹੜੀ ਇਕੱਠੇ ਹੋਣ ਦੀ ਸੰਭਾਵਨਾ ਹੈ ਜੀ ਅੱਗੇ?
ਦੇਖੋ, ਫਿਲਹਾਲ ਤਾਂ ਜਿਹੜਾ ਸਾਡਾ ਪ੍ਰੋਗਰਾਮ ਹੈ, ਅਸੀਂ ਇੱਕ ਚੰਗੀ ਇੱਕ ਤਾਂ ਲੀਡਰਸ਼ਿਪ ਦੇਣੀ ਹੈ ਜਿਹਨੂੰ ਪੰਥ ਔਰ ਪੰਜਾਬ ਪ੍ਰਵਾਨ ਕਰ ਲਵੇ, ਜਿਹਦੇ 'ਚ ਕੁਰਬਾਨੀ, ਤਿਆਗ ਔਰ ਸੇਵਾ ਦੀ ਭਾਵਨਾ ਹੋਵੇ। ਦੂਜਾ ਮਨੋਰਥ ਹੈ ਕਿ ਅਸੀਂ ਏਜੰਡਾ ਦੇਣਾ, ਏਜੰਡਾ ਉਹ ਹੋਵੇ ਜਿਹਦੇ ਤੇ ਪੰਥ ਔਰ ਪੰਜਾਬ ਸਹਿਮਤ ਹੋਵੇ, ਲੋਕਾਂ ਨੂੰ ਲੱਗੇ ਕਿ ਸਾਡੇ ਹੱਕਾਂ ਲਈ ਲੜ ਰਹੀ ਹੈ ਲੀਡਰਸ਼ਿਪ। ਲੋਕਾਂ 'ਚ ਇਹ ਪ੍ਰਭਾਵ ਚਲਿਆ ਗਿਆ ਸੀ ਕਿ ਲੀਡਰਸ਼ਿਪ ਸੱਤਾ ਪ੍ਰਾਪਤੀ ਲਈ ਔਰ ਆਪਦੇ ਨਿੱਜੀ ਹਿੱਤਾਂ ਲਈ ਲੜ ਰਹੀ ਹੈ, ਜਿਸ ਕਰਕੇ ਅਕਾਲੀ ਦਲ ਕਮਜ਼ੋਰ ਹੋਇਆ। ਉਹ ਪ੍ਰਭਾਵ ਖਤਮ ਕਰਨੇ ਨੇ ਔਰ ਇਹ ਪ੍ਰਭਾਵ ਦੇਣਾ ਕਿ ਅਸੀਂ ਪੰਥ ਔਰ ਪੰਜਾਬ ਲਈ ਲੜਦੇ ਹਾਂ, ਲੜਨਾ ਵੀ ਆ ਔਰ ਅਕਾਲੀ ਦਲ ਦੀ ਡਿਊਟੀ ਵੀ ਇਹੀ ਸੀ। ਸੋ ਜਦੋਂ ਉਸ ਤਰ੍ਹਾਂ ਦਾ ਸਾਨੂੰ ਮਾਹੌਲ ਦਿਸੂਗਾ ਤਾਂ ਸੰਗਤ ਵੱਲੋਂ ਸਹਿਯੋਗ ਆਪ ਆਪ ਮੁਹਾਰੇ ਮਿਲੂ।
ਸਰ, ਪੰਜਾਬ ਦੇ ਲਾਅ ਐਂਡ ਆਰਡਰ ਨੂੰ ਕਿਵੇਂ ਦੇਖਦੇ ਹੋ? ਅੱਜ ਜਿਹੜੇ ਨੇ ਸੁਖਜਿੰਦਰ ਸਿੰਘ ਰੰਧਾਵਾ ਨੇ ਉਹਨਾਂ ਦੇ ਬੇਟੇ ਨੂੰ ਜਿਹੜੀ ਹੈ ਧਮਕੀ ਮਿਲੀ ਹੈ ਜੋ ਗੈਂਗਸਟਰਾਂ ਦੇ ਵੱਲੋਂ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਤਾਂ ਹੁਣ ਸਰਕਾਰ ਤਾਂ ਦੇਖੋ ਲਾਅ ਐਂਡ ਆਰਡਰ ਪੱਖੋਂ, ਡਿਵੈਲਪਮੈਂਟ ਪੱਖੋਂ, ਫਾਈਨੈਂਸਿਸ ਪੱਖੋਂ, ਹਰ ਪੱਖ ਤੋਂ ਫੇਲ ਹੀ ਆ। ਸਿਰਫ ਡਰਾਮੇ ਤੇ, ਝੂਠ ਤੇ ਜਾਂ ਆਪਾਂ ਇਹ ਕਹੀਏ ਕਿ ਲੋਕਾਂ ਨੂੰ ਗੁੰਮਰਾਹ ਕਰਨ ਤੇ ਲੱਗੇ ਹੋਏ ਨੇ। ਇਹ ਤੋਂ ਬਿਨਾਂ ਕੁਛ ਨਹੀਂ। ਬੋਰਡ ਲੱਗ ਰਹੇ ਨੇ, ਗਰਾਊਂਡ ਤੇ ਕੁਛ ਨਹੀਂ ਹੋ ਰਿਹਾ। ਸੋ ਇਸ ਕਰਕੇ ਧਮਕੀ ਕਿਸੇ ਨੂੰ ਵੀ ਮਿਲੇ, ਹਰੇਕ ਨੂੰ ਹੀ ਮਾੜੀ ਹੈ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਵੱਡਾ ਬੰਦਾ। ਸੋ ਇੱਕ ਭੈ ਰਹਿਤ।